ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਬਹੁਤ ਹੀ ਜ਼ਿਆਦਾ ਜ਼ਰੂਰੀ ਜਾਣਕਾਰੀ ਦੇਣ ਲੱਗੇ ਹਾਂ, ਜਿਹੜੀ ਕਿ ਕਿਸਾਨ ਵੀਰਾਂ ਵਾਸਤੇ ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅੱਜ ਤੁਹਾਨੂੰ ਆਪਾਂ ਇੱਕ ਦੱਸਣ ਲੱਗੇ ਹਾਂ ਵੀ ਜ਼ਮੀਨ ਮਿਣਤੀ ਕਰਨ ਦਾ ਇੱਕ ਬਹੁਤ ਸੌਖਾ ਤਰੀਕਾ, ਵੀ ਜ਼ਮੀਨ ਆਪਾਂ ਮਿਣਤੀ ਕਿਵੇਂ ਕਰਨੀ ਹੈ ਨਾ। ਅਕਸਰ ਆਪਾਂ ਜ਼ਮੀਨ ਮਿਣਤੀ ਕਰਨ ਵਾਸਤੇ ਜਾਂ ਤਾਂ ਪਟਵਾਰੀ ਨੂੰ ਸੱਦਦੇ ਆ ਜਾਂ ਪਿੰਡਾਂ ਦੇ ਵਿੱਚ ਆਪਾਂ ਕਿਸੇ ਕੋਈ ਕੋਈ ਬੰਦਾ ਹੁੰਦਾ ਜਿਹੜਾ ਜ਼ਮੀਨ ਨੂੰ ਦੀ ਮਿਣਤੀ ਕਰ ਲੈਂਦਾ ਨਾ। ਇਹਦੇ ਵਿੱਚ ਤੁਸੀਂ ਕਰਨਾ ਕੀ ਹੈ, ਇੱਕ ਬਹੁਤ ਇੱਕ ਸੌਖਾ ਤਰੀਕਾ ਆਪਦੇ ਇੱਕ ਫੋਨ ਦੇ ਵਿੱਚ, ਫੋਨ ਜਿਹਨਾਂ ਕੋਲੇ, ਜਿਹਨੂੰ ਫੋਨ ਚਲਾਉਣਾ ਆਉਂਦਾ ਉਹ ਇਹ ਬਹੁਤ ਸੌਖਾ ਤਰੀਕਾ, ਬਸ ਮਤਲਬ ਜਿਹਨੂੰ ਫੋਨ ਚਲਾਉਣਾ ਆਉਂਦਾ ਉਹ ਇਹ ਹੈਗਾ ਤਰੀਕਾ ਇਹ ਵਰਤ ਲੂਗਾ। ਤੁਸੀਂ ਫੋਨ ਦੇ ਵਿੱਚ ਨਾ ਇੱਕ ਐਪ ਡਾਊਨਲੋਡ ਕਰਨੀ ਹੈ ਜਿਹਦਾ ਨਾਂ ਹੈਗਾ ਜਰੀਬ। ਆਹ ਨਾਲ ਤੁਹਾਨੂੰ ਸਕਰੀਨਸ਼ਾਟ ਦਿਖਾਈ ਜਾਂਦੇ, ਜਰੀਬ ਐਪ ਡਾਊਨਲੋਡ ਕਰਨੀ ਹੈ। ਉਸ ਤੋਂ ਬਾਅਦ ਜਿੱਥੋਂ ਤੁਸੀਂ ਮਿਣਤੀ ਕਰਨ ਲੱਗਣੇ, ਜਿਵੇਂ ਆਹ ਬੋਤਲਾਂ ਮੈਂ ਨਿਸ਼ਾਨੀ ਵਾਸਤੇ ਰੱਖਿਆ, ਤੁਸੀਂ ਕੋਈ ਵੀ ਚੀਜ਼ ਨਿਸ਼ਾਨੀ ਵਾਸਤੇ ਲੈ ਲੈਣੀ ਹੈ। ਜੇ ਮੰਨ ਲਾ ਬੋਤਲ ਜਿੱਥੋਂ ਤੁਸੀਂ ਮਿਣਤੀ ਸ਼ੁਰੂ ਕਰਨ ਲੱਗਣੀ ਹੈ ਨਾ, ਉੱਥੇ ਤੁਸੀਂ ਇਹ ਬੋਤਲ ਇੱਕ ਰੱਖ ਦੇਣੀ ਹੈ, ਠੀਕ ਹੈ। ਜਦੋਂ ਜਰੀਬ ਐਪ ਸ਼ੁਰੂ ਡਾਊਨਲੋਡ ਕਰ ਲਈ, ਉਸ ਤੋਂ ਬਾਅਦ ਇਹਨੂੰ ਜੋ ਖੋਲੋਗੇ ਗਾਂਹ ਦੋ ਆਪਸ਼ਨ ਆ ਜਾਣਗੇ, ਇੱਕ ਲੈਂਡ ਮੇਜ਼ਰਮੈਂਟ, ਇੱਕ ਲੈਂਡ ਕੈਲਕੂਲੇਟਰ। ਤੁਸੀਂ ਪਹਿਲੇ ਲੈਂਡ ਮੇਜ਼ਰਮੈਂਟ ਤੇ ਕਲਿੱਕ ਕਰਕੇ ਤੇ ਜਿੱਥੇ ਤੁਸੀਂ ਮੰਨ ਲਓ ਜਦੋਂ ਤੁਹਾਨੂੰ ਲੱਗਣਾ ਇੱਕ ਬੋਤਲ ਰੱਖ ਲਈ, ਇੱਥੋਂ ਤੁਰ ਪਏ ਤੁਸੀਂ ਜਿੱਥੋਂ ਮਿਣਤੀ ਸ਼ੁਰੂ ਕਰਨੀ ਹੈ। ਲੈਂਡ ਮੇਜ਼ਰਮੈਂਟ ਤੇ ਕਲਿੱਕ ਕਰਕੇ ਦੂਜਾ ਤੁਸੀਂ ਜਿਹੜੀ ਗਾਂਹ ਆਊਗੀ ਆਟੋ ਵਾਕ ਤੇ ਮਾਰਕਿੰਗ, ਤੁਸੀਂ ਆਟੋ ਵਾਕ ਤੇ ਕਲਿੱਕ ਕਰਕੇ ਤੁਰ ਪੈਣਾ ਹੈਗਾ, ਕਿਉਂ ਉੱਥੇ ਨਾ ਮੈਪ ਬਣ ਕੇ ਆ ਜਾਊਗਾ ਤੁਹਾਡੇ ਕੋਲੇ ਸਾਰਾ, ਜਿੱਥੇ ਤੁਸੀਂ ਖੜੇ ਹੋਵੋਗੇ ਸਾਰਾ ਏਰੀਆ ਤੁਹਾਡਾ ਉਵੇਂ ਹੀ ਆ ਜਾਊਗਾ। ਤੁਸੀਂ ਤੁਰਨਾ ਗਾ, ਉੱਥੋਂ ਤੁਰ ਕੇ ਮਤਲਬ ਤੁਰੇ ਜਾਣਾ ਤੇ ਗਾਂਹ ਜਿੱਥੋਂ ਜਾ ਕੇ ਤੁਸੀਂ ਮੁੜਨਾ ਉੱਥੇ ਫੇਰ ਆ ਨਿਸ਼ਾਨੀ ਲਾ ਕੇ ਇੱਥੋਂ ਫੇਰ ਆਹ ਦੂਜੀ ਨਿਸ਼ਾਨੀ ਲਾ ਕੇ, ਠੀਕ ਹੈ, ਇੱਥੋਂ ਤੁਸੀਂ ਫੇਰ ਤੁਰਨਾ। ਮੰਨ ਲਓ ਜੀ ਚੌਰਸ ਮਿਣਨਾ ਚਾਹੇ ਤਿਕੋਣਾ ਮਿਣਨਾ, ਮੰਨ ਲਓ ਤੁਸੀਂ ਚੌਰਸ ਮਿਣਨਾ ਇੱਧਰ ਨੂੰ ਹੋ ਗਏ, ਇੱਥੇ ਲਾ ਦੀ ਨਿਸ਼ਾਨੀ, ਠੀਕ ਹੈ, ਇੱਥੋਂ ਤੁਸੀਂ ਫੇਰ ਮੁੜ ਪਏ ਇੱਧਰ ਨੂੰ, ਠੀਕ ਹੈ। ਤੇ ਇਹ ਸਾਈਡ ਮੰਨ ਲਓ ਆਪਾਂ ਤਿਕੋਣਾ ਮਿਣਨਾ ਜਾਂ ਚੌਰਸ ਮਿਣਨਾ, ਇੱਥੇ ਨਿਸ਼ਾਨੀ ਲਾ ਕੇ ਤੇ ਆਪਾਂ ਪਹਿਲੇ ਵਾਲੀ ਜਗ੍ਹਾ ਜਿੱਥੇ ਪਹਿਲਾਂ ਸੀਗੇ ਉੱਥੇ ਆ ਕੇ ਮੰਨ ਲਾ ਆਪਾਂ ਇਹਨੂੰ ਸਬਮਿਟ ਕਰ ਦੇਣਾ। ਸਬਮਿਟ ਕਰਕੇ ਤੁਹਾਨੂੰ ਆਹ ਨਾਲ ਆ ਰਿਹਾ ਸਕਰੀਨ ਤੇ, ਇਹਨੇ ਸਾਰਾ ਏਰੀਆ ਕੱਢਤਾ ਵੀ ਕਿੰਨੇ ਕਨਾਲਾਂ ਬਣ ਗਏ, ਕਿੰਨੇ ਮਰਲੇ ਬਣ ਗਏ। ਇਹਦੇ ਵਾਸਤੇ ਮੰਨ ਲਓ ਜੇ ਤੁਸੀਂ ਕਿੱਲੇ ਦੀ ਮਿਣਤੀ ਕਰਨੀ ਆ ਤਾਂ ਉਹ ਬਹੁਤ ਸੌਖਾ, ਕਿਉਂਕਿ ਤੁਹਾਨੂੰ ਨਿਸ਼ਾਨੀਆਂ ਲਾਉਣ ਦੀ ਲੋੜ ਵੀ ਨਹੀਂ। ਜਦੋਂ ਆਪਾਂ ਲਾਈਆਂ ਸਿੱਧੀ ਵੱਟ ਪੈਣਾ ਗਾ, ਸਾਰਾ ਏਰੀਆ ਮਿਣ ਕੇ ਆ ਕੇ ਜਿੱਥੋਂ ਸ਼ੁਰੂ ਕੀਤਾ ਉੱਥੇ ਆ ਕੇ ਖੜ ਕੇ ਉਹਨੂੰ ਸਬਮਿਟ ਕਰ ਦੇਣਾ ਇਹਨੂੰ ਸਾਰੀ ਐਪ ਨੂੰ ਜਿਹੜੀ ਤੁਹਾਨੂੰ ਦੱਸਿਆ ਨਾ। ਸਬਮਿਟ ਕਰਕੇ ਤੁਹਾਡੇ ਸਾਰਾ ਕੁਝ ਕਨਾਲਾਂ 'ਚ, ਫੁੱਟਾਂ 'ਚ, ਮਰਲਿਆਂ 'ਚ ਤੁਹਾਡੇ ਸਾਹਮਣੇ ਆ ਜਾਊਗਾ। ਤੇ ਜਿਹੜਾ ਕਿ ਬਹੁਤ ਹੀ ਇੱਕ ਜ਼ਿਆਦਾ ਸੌਖਾ ਤਰੀਕਾ, ਜਿਹਨੂੰ ਫੋਨ ਯੂਜ਼ ਕਰਨਾ ਆਉਂਦਾ ਉਹ ਇਹ ਐਪ ਯੂਜ਼ ਕਰ ਲੂਗਾ ਤੇ ਤੁਹਾਨੂੰ ਕਿਸੇ ਨੂੰ ਵੀ ਬਾਹਰੋਂ ਮਿਹਨਤੀ ਕਰ ਕਰਨਾ ਤੇ ਸੱਦਣ ਦੀ ਲੋੜ ਨਹੀਂ। ਬਹੁਤ ਹੀ ਜ਼ਿਆਦਾ ਸੌਖਾ ਤਰੀਕਾ, ਭਲਾ ਕੋਈ ਤਿਕੋਣੀ ਜਗ੍ਹਾ ਚਾਹੇ ਚੌਰਸ ਚੌਰਸ ਜਗ੍ਹਾ, ਤੇ ਇਹ ਤਰੀਕਾ ਤੁਸੀਂ ਵਰਤਣਾ। ਬਸ ਤੁਰੇ ਜਾਣਾ ਐਪ ਨੂੰ ਔਨ ਕਰਕੇ ਤੇ ਜਿੱਥੋਂ ਸ਼ੁਰੂ ਕੀਤਾ ਹੁੰਦਾ ਉੱਥੇ ਆ ਕੇ ਤੇ ਉਹਨੂੰ ਸਬਮਿਟ ਕਰ ਦੇਣਾ, ਤੁਹਾਡੇ ਸਾਰਾ ਬਣ ਕੇ ਆ ਜਾਊਗਾ ਕਿੰਨੇ ਕਨਾਲਾਂ, ਕਿੰਨੇ ਮਰਲਾ, ਕਿੰਨੀਆਂ ਕਿੰਨੇ ਕਿੱਲੇ ਬਣ ਗਏ, ਠੀਕ ਹੈ ਜੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਜਿਵੇਂ RanglaPunjab ਦੇ ਨਾਲ। ਧੰਨਵਾਦ।